ਹਜੀ ਨਾੜਾ ਨਾਲ ਹੀ ਘਾਰ ਹੈਗਾ ਇਹ ਬਹੁਤਲੀ ਕੰਮ ਹੋ ਰਿਹਾ ਵੀ ਗੰਦਾ ਨਾਲਾ ਜਿਹੜਾ ਖਤਮ ਕਰ ਰਿਹਾ ਤੇ ਦਰਿਆ ਬਣਾ ਰਿਹਾ ਸਾਫ ਪਾਣੀ ਦਾ ਦੇਖੋ ਨਹੀਂ ਪੱਤਰ ਚਾਲੂ ਕਰਤੀ ਹੈ ਬਹੁਤ ਵਧੀਆ ਕੰਮ ਕਰ ਰਿਹਾ ਇਹਦੀ ਪਰੇਸ਼ਾਨੀ ਆਉਂਦੀ ਸੀ ਸ਼ਾਨੇ ਹੁਣ ਕਈ ਲੋਕ ਬੱਚੇ ਬਿਮਾਰ ਹੁੰਦੇ ਸੀਗੇ ਹੁੰਦੀ ਆ ਵਾ ਸਮੈਲ ਆਂਦੀ ਸੀਗੀ ਤੇਰੇ ਮਾਣੀ ਦਰਿਆ ਬਹੁਤ ਵਧੀਆ ਕੰਮ ਕਰ ਰਿਹਾ ਪਰ ਲੋਕ ਸਾਰੇ ਆਉਗੇ ਜਨਾਨ ਕਰੂਗੇ ਨਾ ਆਉਗੇ ਬਹੁਵੇ ਲੱਗੂਗਾ ਸਾਰੇ ਨਾਲ ਕੰਮ ਕਰਾਦੇ ਪਪਾ ਜੀ ਹਾਂ ਜੀ ਹਾਂ ਜੀ ਸਾਰੇ ਲੱਗੇ ਹੋਏ ਜੀ ਮੈਂਬਰ ਸਾਰੇ ਜਿੰਨੇ ਵੀ ਆਪਣੇ ਆਏ ਨਾਲ ਮੈਂਬਰ ਲੱਗੇ ਹੋਏ ਸਾਰੇ ਪਪਾ ਜੀ ਦੇ ਨਾਲ ਇਹ ਤਾਂ ਗੰਦ ਹੀ ਸੀ ਜੀ ਜਦੋਂ ਇਹ ਬਾਬਾ ਜੀ ਆਏ ਤਾਂ ਉਹਦੇ ਤੁਹਾਨੂੰ ਥੋੜਾ ਬਹੁਤ ਸਾਫ਼ ਦੇਖਣ ਨੂੰ ਮਿਲ ਰਿਹਾ ਜੀ ਤੇ ਹੁਣ ਬਾਬਾ ਜੀ ਕਹਿ ਰਹੇ ਕਿ ਮਤਲਬ ਪੂਰਾ ਤੁਹਾਨੂੰ ਇਤੋਂ ਮਤਲਬ ਸਮਝ ਕੇ ਚੱਲੋ ਹੁਣ ਤੇ ਨਾ ਸਕਾਂਗੇ ਅਸੀਂ ਤੇ ਜਿੱਦਣ ਤੇ ਬਾਬਾ ਜੀ ਆਏ ਆ ਬਾਬਾ ਜੀ ਕੇ ਸਾਡੇ ਵਾਸਤੇ ਭਗਵਾਨੇ ਆਏ ਬਾਬਾ ਜੀ ਦਾ ਬਣ ਕੇ ਕਿ ਉਹਦੋਂ ਤੋਂ ਸਾਡਾ ਵਾਤਾਵਰਣ ਪੂਰਾ ਸਾਫ਼ ਆ ਇਹ ਪੂਰਾ ਡੈੰਗੂਲ ਨੂੰ ਨੰਨ ਨੱਥ ਪਾਈ ਹੋਈ ਹੈ ਇਹ ਜਦੋਂ ਬਾਬਾ ਜਦੋਂ ਰਹਿਦੇ ਇੱਥੇ ਤਦ ਤੱਕ ਪੂਰਾ ਸਾਫ ਰੰਦਾ ਜਦੋਂ ਥੋੜਾ ਬਾਬਾ ਜਦੋਂ ਚਲੇ ਜਾਂਦੇ ਨਾਲ ਹੀ ਉਹਨਾਂ ਨੇ ਕੰਮ ਸ਼ੁਰੂ ਕਰਨਾ ਆਪਣਾ ਬਾਕੀ ਤਾਂ ਪੱਕਾ ਇੱਥੇ ਮੋਰਚਾ ਲਾ ਲਿਆ ਆਪਣਾ ਜੀ ਅਸੀਂ ਬਾਬਾ ਜੀ ਨੇ ਪੂਰਾ ਮਤਲਬ ਲੁਧਿਆਣਾ ਦੇ ਬੁੱਢੇ ਦਰਿਆ ਤੇ ਨਵੇਂ ਇਸ਼ਨਾਨ ਘਾਟ ਦੀ ਉਸਾਰੀ ਦਾ ਕੰਮ ਜੋਰਾ ਸ਼ੋਰਾ ਤੇ ਚਾਲੂ ਹੋ ਚੁੱਕਾ ਵਾ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਤਾਂ ਇਹ ਤੁਸੀਂ ਦੇਖ ਸਕਦੇ ਹੋ ਇਹ ਬੁੱਢਾ ਦਰਿਆ ਵਾ ਤਾਂ ਉਸ ਦੇ ਨਾਲ ਨਾਲ ਜਿਹੜਾ ਵਾ ਇਸ਼ਾਨਾਂ ਕਾਟਦਾ ਜਿਹੜਾ ਵਾ ਉਹ ਸਾਰੀ ਦਾ ਕੰਮ ਉਹ ਤੇਜ਼ੀ ਨਾਲ ਸ਼ੁਰੂ ਹੋ ਚੁੱਕਾ ਵਾ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਪੂਰੀ ਟੀਮ ਜਿਹੜੀ ਆ ਉਹ ਲਗਾਤਾਰ ਬੁੱਢੇ ਦਰਿਆ ਨੂੰ ਸਾਫ਼ ਕਰਨ ਦੇ ਲਈ ਲੱਗੀ ਹੋਈ ਆ ਤਾਂ ਇੱਥੇ ਜਿਹੜਾ ਵਾ ਕੱਲ ਇਹ ਕੰਮ ਜਿਹੜਾ ਵਾ ਸ਼ੁਰੂ ਕਰ ਦਿੱਤਾ ਗਿਆ ਵਾ ਆਸਪਰੋਸ ਜਿਹੜੇ ਲੋਕ ਨੇ ਜਿਹੜੇ ਇਸ ਬੁੱਢੇ ਦਰਿਆ ਤੋਂ ਪ੍ਰੇਸ਼ਾਨ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਇਹ ਇੱਥੇ ਹੁਣ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋਇਆ ਵਾ ਬਾਈ ਜੀ ਕਿਸ ਤਰ੍ਹਾਂ ਦੇਖਦੇ ਹੋ ਬੁੱਢਾ ਦਰਿਆ ਜਿਹੜੀ ਹਰ ਇੱਕ ਦੀ ਸਮੱਸਿਆ ਦਾ ਸਾਧਨ ਸੀਗਾ ਅੱਜ ਇਹ ਸਾਫ਼ ਹੋਣਾ ਸ਼ੁਰੂ ਹੋ ਚੁੱਕਾ ਵਾ ਪਾਜੀ ਇਹ ਨਾਲ ਨਾਲ ਹੀ ਘਾਰ ਹੈਗਾ ਇਹ ਬਹੁਤ ਵਧੀਆ ਕੰਮ ਹੋ ਰਿਹਾ ਵੀ ਗੰਦਨ ਨਾਲਾ ਜਿਹੜਾ ਖਤਮ ਕਰ ਰਹੇ ਆ ਤੇ ਦਰਿਆ ਬਣਾ ਰਹੇ ਆ ਸਾਫ ਪਾਣੀ ਦਾ ਦੇਖੋ ਨਹੀਂ ਪੱਤਰ ਚਾਲੂ ਕਰਤੀ ਆ ਬਹੁਤ ਵਧੀਆ ਕੰਮ ਕਰ ਰਹੇ ਆ ਕਿੰਨੀ ਕਿ ਪ੍ਰੇਸ਼ਾਨੀ ਆਉਂਦੀ ਸੀ ਇਸ ਤੇ ਸ਼ਾਨੇ ਹੁਣ ਕਈ ਲੋਕ ਬੱਚੇ ਬਿਮਾਰ ਹੁੰਦੇ ਸੀਗੇ ਇਹ ਗੰਦੀ ਹਵਾ ਸਮੈਲ ਆਉਂਦੀ ਸੀਗੀ ਫਿਰ ਇਹ ਪਾਣੀ ਦਰਿਆ ਬਹੁਤ ਵਧੀਆ ਕੰਮ ਕਰ ਰਹੇ ਆ ਬਹੁਤ ਲੋਕ ਸਾਰੇ ਆਊਗਾ ਇਸ਼ਹਾਨ ਕਰੂਗੇ ਨਾ ਆਊਗੇ ਬਹੁ ਵੀ ਲੱਗੂਗਾ ਕੋਈ ਸਾਰੇ ਨਾਲ ਕੰਮ ਕਰਾ ਦੇ ਬਾਬਾ ਜੀ ਹਾਂ ਜੀ ਹਾਂ ਜੀ ਸਾਰੇ ਲੱਗੇ ਹੋਏ ਜੀ ਮੈਂਬਰ ਸਾਰੇ ਜਿੰਨੇ ਵੀ ਆਪਣੇ ਨਾਲ ਮੈਂਬਰ ਲੱਗੇ ਹੋਏ ਸਾਰੇ ਬਾਬਾ ਜੀ ਦੇ ਨਾਲ ਬਹੁਤੇ ਕੰਮ ਉਹਦੀ ਪਰੇਸ਼ਾਨੀ ਹੁੰਦੀ ਸੀ ਇੱਥੇ ਗੰਦਾ ਦਰਿਆ ਹੁੰਦਾ ਸੀ ਬਹੁਤ ਗੰਦ ਜਿਹੜਾ ਦੇਖਣ ਨੂੰ ਮਿਲਦਾ ਸੀ ਇੱਥੇ ਹੁਣ ਇੱਥੇ ਸਫਾਈ ਦਾ ਕੰਮ ਸ਼ੁਰੂ ਹੋਇਆ ਹੈ ਕਹਿੰਦੇ ਇੱਥੇ ਹੁਣ ਇਸ਼ਨਾਨ ਕਰ ਪਾਉਂਗੇ ਤੁਸੀਂ ਦੇਖੋ ਜੀ ਇਹ ਤਾਂ ਗੰਦ ਹੀ ਸੀ ਜੀ ਜਦੋਂ ਇਹ ਬਾਬਾ ਜੀ ਆਏ ਤਾਂ ਉਹਦੇ ਤੋਂ ਤੁਹਾਨੂੰ ਥੋੜਾ ਬਹੁਤ ਸਾਫ਼ ਦੇਖਣ ਨੂੰ ਮਿਲ ਰਿਹਾ ਜੀ ਤੇ ਹੁਣ ਬਾਬਾ ਜੀ ਕਹਿ ਰਹੇ ਕਿ ਮਤਲਬ ਪੂਰਾ ਤੁਹਾਨੂੰ ਇੱਥੋਂ ਮਤਲਬ ਸਮਝੋ ਚਲੋ ਹੁਣ ਇੱਥੇ ਨਹਾ ਸਕਾਂਗੇ ਅਸੀਂ ਤੇ ਮੱਲਾ ਪੂਰਾ ਪਰੇਸ਼ਾਨ ਸੀ ਜੀ ਇੱਕ ਤਾਂ ਰਾਖ ਕਰਕੇ ਇੱਕ ਆ ਨਾਲੇ ਕਰਕੇ ਤੁਸੀਂ ਉੱਥੇ ਜਰਦੀਦੀ ਦੇ ਘਰ ਨੇੜੇ ਉਹ ਤੇ ਕਿੰਨੇ ਸਾਲਾਂ ਤੋਂ ਤੁਸੀਂ ਇਸ ਇਲਾ ਤੇ ਜਿੱਦਨ ਤੇ ਬਾਬਾ ਜੀ ਆਏ ਆ ਬਾਬਾ ਜੀ ਕਿ ਸਾਡੇ ਪਾਸੇ ਭਗਵਾਨੇ ਆਏ ਬਾਬਾ ਜੀ ਦੇ ਬਣ ਕੇ ਕਿ ਉਸ ਦਿਨ ਤੋਂ ਸਾਡਾ ਵਾਤਾਵਰਨ ਪੂਰਾ ਸਾਫ਼ ਆ ਤੇ ਥੋੜਾ ਡੈਕ ਵਾਲੇ ਨੂੰ ਇਹਨਾਂ ਨੇ ਨੱਥ ਪਾਈ ਹੋਈ ਆ ਇਹ ਜਦੋਂ ਬਾਬਾ ਜੀ ਜਦੋਂ ਇੱਥੇ ਰਹਿੰਦੇ ਆ ਤੇ ਤਦਕਨ ਪੂਰਾ ਸਾਫ਼ ਰਹਿੰਦਾ ਜਦੋਂ ਥੋੜਾ ਬਾਬਾ ਜੀ ਉਧਰ ਚਲੇ ਜਾਂਦੇ ਨਾਲ ਹੀ ਉਹਨਾਂ ਨੇ ਕੰਮ ਸ਼ੁਰੂ ਕਰ ਦਣਾ ਆਪਣਾ ਬਾਕੀ ਤਾਂ ਸੋਪਾ ਜੀ ਨੇ ਪੱਕਾ ਇੱਥੇ ਮੋਰਚਾ ਲਾ ਲਿਆ ਆਪਣਾ ਅਸੀਂ ਬਾਬਾ ਜੀ ਨਾਲ ਪੂਰਾ ਮਤਲਬ ਲੱਗੇ ਹੋਏ ਆ ਜੀ ਜਦੋਂ ਜਦੋਂ ਜਿਹੜਾ ਜਦੋਂ ਬਾਬਾ ਜੀ ਸਾਨੂੰ ਕਹੂਗੇ ਅਸੀਂ ਆਵਾਂਗੇ ਜੀ ਤੇ ਪੂਰਾ ਮਤਲਬ ਵਧੀਆ ਹੋ ਰਿਹਾ ਕੰਮ ਬਹੁਤ ਪਰੇਸ਼ਾਨੀ ਹੈ ਪਹਿਲਾਂ ਤਾਂ ਸਵੇਰੇ ਉੱਠ ਕੇ ਸਵਾਦ ਕੜਾ ਗਈ ਸੀ ਸਾਫ਼ ਕਰਕੇ ਸਿੱਟੀ ਦੇ ਆ ਬਹੁਤ ਪਰੇਸ਼ਾਨ ਆ ਚਲੋ ਬਾਬਾ ਜੀ ਆ ਗਏ ਨੇ ਸਯੋਗ ਨਾਲ ਸਾਰਾ ਸਾਫ਼ ਸੁਥਰੇ ਲੱਗ ਹੋ ਜਾਣਗੇ ਨਾਲ ਕੰਮ ਕਰਾਂ ਲੱਗੇ ਹਾਂਜੀ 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 ਨਾਲ ਆਏ ਹੋਏ ਆ ਹਾਂਜੀ ਪਸੇ ਬਾਲਾ ਇੱਥੇ ਆਸ-ਪਾਸ ਰਹਿੰਦੇ ਸੀ ਹੋ ਗਏ 10 ਸਾਲ 10 ਸਾਲ ਹੋ ਗਏ ਹਾਂਜੀ 10 ਸਾਲ ਹੋ ਗਏ ਆ ਯਾਨੀ ਬਹੁਤ ਪਰੇਸ਼ਾਨ ਸੀ ਸਾਰੀ ਮੋ ਲੱਗਦਾ ਜੀ ਫੁੱਟਾ ਦਰਿਆ ਸਾਫ਼ ਹੋ ਜਾਏਗਾ ਤੁਸੀਂ ਇੱਥੇ ਇਸ਼ਨਾਨ ਕਰ ਪਾਓ ਹਾਂਜੀ ਸਾਨੂੰ ਬਹੁਤ ਵਧੀਆ ਲੱਗਿਆ ਚੀਜ਼ ਬਣ ਰਹੀ ਆ ਬਹੁਤ ਵਧੀਆ ਲੱਗਿਆ ਪਰਮਾਤਮਾ ਸੱਚੇ ਪਾਸਾ ਸਾਰਿਆਂ ਨੂੰ ਸਜੋਗਣਾ ਚੀਜ਼ ਬਣੇਗੀ ਕਿੰਨੇ ਕੰਮ ਤੂੰ ਦੇਖਦੇ ਉਸ ਨੂੰ ਗੰਦਾ ਪੂਰੇ ਵੀ ਸਾਲ ਹੋ ਗਿਆ ਇਸਦੇ ਬਹੁਤ ਔਖੇ ਸੀ ਸੀਗਾ ਜਿੱਥੋਂ ਆਏ ਨੇ ਤੇ ਉੱਥੇ ਚੱਲ ਜੀ ਇੱਥੇ ਤਾਂ ਬਹੁਤ ਬੁਰਾ ਹਾਲ ਆ ਬੱਚੇ ਹੀ ਪਰੇਸ਼ਾਨ ਸੀਗੇ ਤੇ ਸਾਨੂੰ ਹਣ ਬਹੁਤ ਖੁਸ਼ੀ ਹੋਈ ਆ ਵੀ ਆ ਚੀਜ਼ ਬਣ ਰਹੀ ਆ ਚਲ ਸਾਡੀ ਜ਼ਿੰਦਗੀ ਸੌਰ ਜੇਗੀ ਹਾਂਜੀ ਕਿ ਕਹਿੰਦੇ ਲੋਕ ਇੱਥੇ ਪੁਰਾਣੇ ਜਮੇ ਤੇ ਨਾਮ ਦੇ ਹੁੰਦੇ ਸੀਗੇ ਤਾਂ ਹੁਣ ਲੱਗਦਾ ਕਿ ਦੁਆਰਾ ਤੁਹਾਨੂੰ ਇਸ਼ਨਾਨ ਕਰਨ ਦਾ ਮੌਕਾ ਮਿਲ ਗਿਆ ਹਾਂਜੀ ਬਹੁਤ ਬਹੁਤ ਵਧੀਆ ਲੱਗਾ ਬਹੁਤ ਸੋਹਣਾ ਲੱਗਾ ਸਾਡੇ ਮਨ ਨੂੰ ਸਕੂਨ ਮਿਲਿਆ ਵੀ ਬਹੁਤ ਵਧੀਆ ਚੀਜ਼ ਬਣ ਰਹੀ ਆ ਹਾਂਜੀ ਬਾਬਾ ਜੀ ਤੁਸੀਂ ਤਾਂ ਸੁਣਿਆ ਹੋਊਗਾ ਕਿ ਇੱਥੇ ਨਹਾਉਂਦੇ ਹੋਗੇ ਤੁਸੀਂ ਤਾਂ ਬਜ਼ੁਰਗ ਆ ਗਏ ਸਾਨੂੰ ਜੀ 30 ਸਾਲ ਹੋ ਗਿਆ ਹੈ ਇਨੂੰ ਇੱਥੇ ਮੈਨੋਂ ਦੀ ਰਹੀ ਹਾਂ ਤੁਸੀਂ ਤਾਂ ਦੇ ਹਾਂ ਮੈਨੋਂ ਦੀ ਰਹੀ ਜੀ ਕੁੰਭ ਵੀ ਲੱਗਿਆ ਸੀ ਇੱਕ ਵਾਰੀ ਇਸ ਤਰ੍ਹਾਂ ਆ ਚ ਅੱਛਾ ਹਾਂ ਕੁੰਭ ਦਾ ਵੀ ਇਸ਼ਨਾਨ ਕੀਤਾ ਹੋਇਆ ਹੈ ਹਾਂਜੀ ਬਿਲਕੁਲ ਸਾਫ਼ ਪਾਣੀ ਸੀ ਜੀ ਮੱਛੀਆਂ ਫੜਦੇ ਸੀ ਲੋਕ ਨਹਾਉਂਦੇ ਸੀ ਵਿੱਚ ਗੱਡੀਆਂ ਧੋਂਦੇ ਸੀ ਇੱਥੇ ਕੋਈ ਗੰਦਗੀ ਨਹੀਂ ਸੀ ਬਿਲਕੁਲ ਵੀ ਹੁਣ ਉਹੀ ਉਮੀਦ ਫੇਰ ਵੱਜੀ ਆ ਵੀ ਬਾਬਾ ਜੀ ਇਹ ਕੰਮ ਕਰਾ ਰਹੇ ਆ ਬਹੁਤ ਜ਼ਿਆਦਾ ਸਾਨੂੰ ਉਮੀਦ ਆ ਇਨਾਂ ਤੇ ਤੁਸੀਂ ਦੁਬਾਰਾ ਨਹਾ ਸਕੋਗੇ ਇਸ ਤਰ੍ਹਾਂ ਹਾਂਜੀ ਸਾਨੂੰ ਬਹੁਤ ਜ਼ਿਆਦਾ ਉਮੀਦ ਹੋ ਗਈ ਹੁਣ ਬਹੁਤ ਬਹੁਤ ਥੈਂਕ ਯੂ ਤਾਂ ਬਿਲਕੁਲ ਸੰਸੀਚੇਵਾਲ ਜੀ ਨੇ ਇੱਕ ਸੁਪਨਾ ਜਿਹੜਾ ਵਾ ਸਕਾਰ ਕਰਤਾ ਇਹਨਾਂ ਬਜ਼ੁਰਗਾਂ ਦਾ ਕਿਉਂਕਿ ਇਹ ਕਹਿ ਰਹੇ ਨੇ ਕਿ ਅਸੀਂ ਇੱਥੇ ਮੱਛੀਆਂ ਫੜਦੇ ਹੁੰਦੇ ਸੀ ਇੱਥੇ ਇਸ਼ਨਾਨ ਕਰਦੇ ਹੁੰਦੇ ਸੀ ਪਰ ਇਹ ਜਿਹੜਾ ਦਰਿਆ ਵਾ ਬਹੁਤ ਗੰਦਾ ਹੋ ਗਿਆ ਸੀਗਾ ਤਾਂ ਹੁਣ ਇੱਥੇ ਕੰਮ ਜਿਹੜਾ ਵਾ ਜੋਰਾ ਸ਼ੋਰਾ ਤੇ ਚੱਲ ਰਿਹਾ ਹੋਵੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਸ-ਪਾਸ ਬੋਰਡ ਵੀ ਲਗਾਏ ਗਏ ਨੇ ਕਿ ਇਸ ਦੇ ਅੰਦਰ ਹੁਣ ਗੰਦਗੀ ਜਿਹੜੀ ਆ ਉਹ ਨਾ ਛੁੱਟੀ ਜਾਵੇ ਸੰਤ ਬਲਬੀਰ ਸਿੰਘ ਸਿਚੇਵਾਲ ਖੁਦ ਜਿਹੜਾ ਵਾ ਇਸ ਮੁਹਿੰਮ ਨੂੰ ਜਿਹੜਾ ਵਾ ਚਲਾ ਰਹੇ ਨੇ ਖੁਦ ਆਪ ਜਿਹੜਾ ਇਸ ਜਾਨ ਨੂੰ ਸਾਫ਼ ਕਰਨ ਦੇ ਲਈ ਜੁਰਾ ਸ਼ੋਰ ਹਰ ਤੇ ਲੱਗੇ ਹੋਏ ਨੇ ਤਾਂ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ ਪਵਿੱਤਰ ਬੁੱਢੇ ਦਰਿਆ ਨੂੰ ਮੁੜ ਬਹਾਲ ਕਰੀਏ ਤਾਂ ਇਸ ਤਰ੍ਹਾਂ ਦੇ ਸਲੋਗਨ ਜਿਹੜੇ ਨੇ ਲਗਾਏ ਗਏ ਨੇ ਇਹ ਪਵਿੱਤਰ ਬੁੱਢਾ ਦਰਿਆ ਹੈ ਕਿ ਗਵ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਜਿਹੜੀ ਆ ਪ੍ਰਾਪਤ ਧਰਤੀ ਹੈਗੀ ਆ ਤਾਂ ਇਸ ਨੂੰ ਜਿਹੜਾ ਬੱਲ ਲੁਧਿਆਣੇ ਦੇ ਲੋਕਾਂ ਨੇ ਚਾਹੇ ਉਹ ਇੰਡਸਟਰੀ ਹੋਵੇ ਚਾਹੇ ਕਿਸੇ ਤਰ੍ਹਾਂ ਦੇ ਲੋਕ ਹੋਣ ਤਾਂ ਉਹਨਾਂ ਨੇ ਇਸ ਨੂੰ ਗੰਦਾ ਕਰ ਦਿੱਤਾ ਪਤਾ ਇਸ ਨੂੰ ਹੁਣ ਸਾਫ਼ ਕਰਨ ਦੇ ਲਈ ਇਹ ਮੁਹਿੰਮ ਜਿਹੜੀ ਆ ਤੇਜ਼ ਹੋਈ ਹੋਈ ਆ ਤੁਸੀਂ ਦੇਖ ਸਕਦੇ ਹੋ ਆਸ-ਪਾਸ ਜਿਹੜਾ ਦਰਿਆ ਜਿਹੜਾ ਚੱਲ ਰਿਹਾ ਵਾ ਤਾਂ ਕਿਹਾ ਜਾਏ ਕਿ ਕੁਝ ਹੀ ਸਮੇਂ ਦੇ ਵਿੱਚ ਇਹ ਦਰਿਆ ਜਿਹੜਾ ਵਾ ਬਿਲਕੁਲ ਸਾਫ਼ ਹੋ ਜਾਵੇਗਾ ਇਸ ਨੂੰ ਇਸ਼ਨਾਨ ਘਾਟ ਬਣਾਇਆ ਜਾਵੇਗਾ ਲੋਕ ਜਿਹੜੇ ਨੇ ਇੱਥੇ ਆ ਕੇ ਇਸ਼ਨਾਨ ਜਿਹੜਾ ਵਾ ਉਹ ਕਰ ਸਕਣਗੇ ਤਾਂ ਇਸ ਦਰਿਆ ਨੂੰ ਸਾਫ਼ ਕਰਨ ਦੀ ਮੁਹਿੰਮ ਜਿਹੜੀ ਆ ਤੇਜ਼ੀ ਨਾਲ ਚੱਲ ਰਹੀ ਆ ਸੰਤ ਪ੍ਰਵੀਰ ਸਿੰਘ ਸਿਚਵਾ ਖੁਦ ਇਸ ਦਰਿਆ ਦੇ ਉੱਤੇ ਪੱਕਾ ਮੋਰਚਾ ਬਣਾਈ ਬੈਠੇ ਨੇ ਉਹਨਾਂ ਵੱਲੋਂ ਇਸ ਦਰਿਆ ਨੂੰ ਜਿਹੜਾ ਵਾ ਸਾਫ਼ ਕਰਨ ਦਾ ਜਿਹੜਾ ਸੰਘਰਸ਼ ਜਿਹੜਾ ਵਾ ਉਲਿੱਕਿਆ ਗਿਆ ਬਤ ਉਹਨਾਂ ਨੇ ਕਿਹਾ ਕਿ ਇਸ ਦਰਿਆ ਨੂੰ ਜਲਦ ਤੋਂ ਜਲਦ ਜਿਹੜਾ ਵਾ ਸਾਫ਼ ਕਰਕੇ ਲੋਕਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ ਇਸ ਦੇ ਵਿੱਚ ਲੋਕ ਜਿਹੜੇ ਨੇ ਮੁਰੇ ਇਸ਼ਨਾਨ ਜਿਹੜਾ ਕਰ ਪਣਗੇ ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ ਜਗਮਨ ਟੀਵੀ ਲੁਧਿਆਣਾ ਬੁੱਡੇ ਦਰਿਆ ਦੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਤਾਂ ਇੱਥੇ ਇਸ਼ਨਾਨ ਘਾਟ ਜਿਹੜਾ ਵਾ ਬਣਾਉਣ ਦਾ ਕਾਰਜ ਜਿਹੜਾ ਵਾ ਤੇਜ਼ੀ ਨਾਲ ਸ਼ੁਰੂ ਕਰ ਦਿੱਤਾ ਗਿਆ ਵਾ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਪੂਰੀ ਟੀਮ ਜਿਹੜੀ ਆ ਇਸ ਦਰਿਆ ਨੂੰ ਸਾਫ਼ ਕਰਨ ਦੇ ਵਿੱਚ ਲੱਗੀ ਹੋਈ ਆ ਤਾਂ ਇੱਥੇ ਹੁਣ ਪੱਕਾ ਬੰਨ ਜਿਹੜਾ ਵਾ ਬਣਾਇਆ ਜਾ ਰਿਹਾ ਵਾ ਤਾਂ ਕਿ ਇਸ ਇੱਥੇ ਇੱਕ ਘਾਟ ਬਣਾਇਆ ਜਾਵੇ ਲੋਕ ਜਿਹੜੇ ਨੇ ਇੱਥੇ ਆ ਕੇ ਇਸ਼ਨਾਨ ਕਰ ਸਕਣ ਤਾਂ ਇਥੇ ਸੰਤ ਪ੍ਰਵੀਰ ਸਿੰਘ ਸਿੱਚੇਵਾਜ ਵੀ ਨੇ ਗੱਲਬਾਤ ਕਰ ਲੈਂਦੇ ਆ ਸਰ ਕਿਸ ਤਰ੍ਹਾਂ ਦੇਖਦੇ ਹੋ ਹੁਣ ਦਰਿਆ ਸਾਫ ਲੱਗਦਾ ਕਿ ਜਲਦੀ ਹੋ ਜਾਏਗਾ ਇੱਥੇ ਇਸ਼ਨਾਨ ਕਰ ਪਾਣਗੇ ਲੋਕ ਹਾਂ ਆਸ਼ੀ ਕਰਦੇ ਆ ਕੋਰਨ ਵਾਲੇ ਸਮੇਂ ਦੇ ਵਿੱਚ ਜਰੂਰ ਇਹਦਾ ਕਿਉਂਕਿ ਹੁਣ ਪ੍ਰੋਪਰ ਤਰੀਕੇ ਦੇ ਨਾਲ ਚੈਨਲ ਸ਼ੁਰੂ ਕੀਤਾ ਹੋਇਆ ਕਿਉਂਕਿ ਇਸ ਤੋਂ ਇੱਥੇ ਆਣ ਕੇ ਸ਼ਹਿਰ ਦੀ ਸ਼ੁਰੂਆਤ ਹੁੰਦੀ ਹੈ ਸ਼ਹਿਰ ਦੀ ਹੱਦ ਇਸ ਤੋਂ ਪਿੱਛੇ ਹੈਗਾ ਪਿੰਡੂ ਏਰੀਆ ਉਹਦੇ ਵਿੱਚ ਜਿਹੜੀਆਂ ਡੈਰੀਆਂ ਦਾ ਸੀ ਅਸੀਂ ਗੋਆਪ ਵੀ ਚੱਕ ਰਹੇ ਹਾਂ ਪਿੱਛੇ ਜਿਹੜਾ ਪਿਆ ਹੋਇਆ ਸੀ ਜਮਸ਼ੀਨਾ ਲੱਗੀਆਂ ਉਹਦੇ ਵਿੱਚੋਂ ਦਰਿਆ 'ਚੋਂ ਬਾਹਰ ਵੀ ਕੱਢ ਰਹੇ ਹਾਂ ਜਿਹੜਾ ਗੋਆ ਵਿੱਚ ਛਿੱਟਿਆ ਹੋਇਆ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪਾਣੀ ਇਹਦੇ ਵਿੱਚ 200 ਕਿਊਸ਼ਕ ਜਦੋਂ ਚੱਲੂਗਾ ਤੇ ਜਿਹੜਾ ਹੈਗਾ ਗਾਰ ਇੱਕ ਵਾਰੀ ਸਾਫ਼ ਹੋ ਜਾਊਗੀ ਤੇ ਦੁਬਾਰਾ ਸਾਫ਼ ਪਾਣੀ ਇੱਥੇ ਆ ਜਾਊਗਾ ਉਹਨਾਂ ਤਰ੍ਹਾਂ ਪੱਕਾ ਕੀਤਾ ਜਾਵੇਗਾ ਜੀ ਨਹੀਂ ਨਹੀਂ ਘਾਟ ਬਣਾਉਣੇ ਬਾਕੀ ਪੱਕਾ ਇਹ ਸਾਰਾ ਨਹੀਂ ਕਰਨ ਦੀ ਲੋੜ ਇਹ ਥੋੜਾ ਜਿਹੜਾ ਹੈਗਾ ਤਾਂ ਕਿ ਇਹਦੇ ਵਿੱਚ ਵੜਿਆ ਜਾ ਸਕੇ ਜਦੋਂ ਸਾਫ ਪਾਣੀ ਆ ਗਿਆ ਕਿਉਂਕਿ ਸਾਨੂੰ ਪਤਾ ਲੱਗ ਸਕੇ ਵੀ ਜਿਹੜਾ ਪਿੱਛੋਂ ਪਾਣੀ ਆ ਰਿਹਾ ਉਹ ਕਿਹੋ ਜਿਹਾ ਤੇ ਫਿਰ ਸ਼ਹਿਰ ਦੇ ਵਿੱਚ ਇਹਦਾ ਇਹਦਾ ਕਿੱਥੋਂ ਕਿੱਥੋਂ ਕੀ ਕੀ ਪੈਂਦਾ ਉਹਨੂੰ ਰੋਕਿਆ ਜਾਊਗਾ ਆਪਣਾ ਇਹ ਜਿਹੜਾ ਪਿੱਛੋਂ ਪਾਣੀ ਆ ਰਿਹਾ ਇੱਥੇ ਦਾ ਘਾਟ ਬਣਾ ਦਿੱਤਾ ਜਾਵੇਗਾ ਘਾਟ ਬਣਾ ਕੇ ਇਸੇ ਵਿੱਚ ਵੜ ਸਕਾਂਗੇ ਇਸ਼ਨਾਨ ਕਰ ਕਰ ਸਕਾਂਗੇ ਕਿਉਂਕਿ ਪਹਿਲਾਂ ਜਿਹੜੀ ਹੈਗੀ ਇਦੋਂ ਪਿੱਛੇ ਇੰਡਸਟਰੀ ਕੋਈ ਨਹੀਂਗੀ ਤੇ ਇਹਦੋਂ ਅੱਗੇ ਸਾਰਾ ਸੈਰ ਸ਼ੁਰੂ ਹੁੰਦਾ ਤੇ ਫਿਰ ਜਦੋਂ ਆਪਾਂ ਐਂਟਰੀ ਜਦੋਂ ਆਪਾਂ ਇਹੋ ਜੀ ਦੇਵਾਂਗੇ ਤੇ ਸ਼ਹਿਰ ਵਾਲਿਆਂ ਨੂੰ ਕਹੋਗੇ ਕਿ ਇਹੋ ਜਿਹਾ ਪਾਣੀ ਸਾਫ ਸਾਡਾ ਦੂਸਰੇ ਬੰਨੇ ਜਾਣਾ ਚਾਹੀਦਾ ਬੋਲੇ ਅੱਗੇ ਪਾਣੀ ਇਦਾਂ ਦਾ ਚਾਹੀਦਾ ਜਾਣਾ ਚਾਹੀਦਾ ਹੁਣ ਇਹ ਇਹ ਫਰਸਟ ਪੁਆਇੰਟ ਆ ਵੀ ਜਿਹੜਾ ਸ਼ਹਿਰ ਵਾਲਿਆਂ ਨੂੰ ਕਮੇਟੀ ਵਾਲਿਆਂ ਨੂੰ ਦੱਸਣਾ ਵੀ ਪਾਣੀ ਦਾ ਇਹੋ ਜਿਹਾ ਹੁਣ ਗਾਂ ਥੋੜੀ ਇਹਨੂੰ ਜਿਹੜਾ ਹੈਗਾ ਪ੍ਰਦੂਸ਼ਿਤ ਨਾ ਹੋ ਬਾਬਾ ਜੀ ਇਲਾਕੇ ਦੇ ਲੋਕ ਬੜੇ ਖੁਸ਼ ਹੋ ਰਹੇ ਨੇ ਮੈਂ ਆਸ-ਪਾਸ ਦੇਖਿਆ ਲੋਕਾਂ ਨਾਲ ਗੱਲ ਕਰ ਰਹੇ ਆ ਕਿ ਅਸੀਂ ਇੱਥੇ ਨਹਾਉਂਦੇ ਸੀਗੇ ਕਹਿੰਦੇ ਦੁਆਰਾ ਹੁਣ ਅਸੀਂ ਨਹਾ ਪਾਵਾਂਗੇ ਕੋਕਾ ਲੋਕ ਤਾਂ ਸਦਾ ਹੀ ਚਾਹੁੰਦੇ ਆ ਲੋਕਾਂ ਦੇ ਉੱਤੇ ਹੀ ਇਹ ਸਾਰਾ ਕੁਝ ਜ਼ੁਲਮ ਹੋ ਰਿਹਾ ਉਹ ਜਿਹੜੇ ਜਲચર ਜੀਵ ਖਤਮ ਹੋ ਗਏ ਜਿਹੜੇ ਨੇੜੇ-ਤੇੜੇ ਲੋਕ ਵਸਦੇ ਸੀ ਬੜਾ ਵੱਡਾ ਇਹਨਾਂ ਦਾ ਸਮੱਸਿਆ ਜਿਹੜਾ ਮੁੱਦਾ ਹੈਗਾ ਧੂਏਂ ਦਾ ਸੀ ਉਹ ਕਾਫੀ ਜਿਹੜਾ ਹੈਗਾ ਕਾਫੀ ਹੱਦ ਤੱਕਰ ਕੰਟਰੋਲ ਜੋ ਹੈ ਅੱਜ ਵੀ ਕੁਝ ਇਸੇ ਮਹਲਾਨਵਸੀ ਆਏ ਸੀ ਵੀ ਕੋਈ ਫੈਕਟਰੀ ਇੱਥੇ ਧੂੰਆਂ ਪਾਉਂਦੀ ਹੈ ਤੇ ਤੁਹਾਡੇ ਵਾਅਦੇ ਅਮਰ ਵੀ ਅਸੀਂ ਦੱਸਾਂਗੇ ਕਿ ਜਿੱਥੇ ਵੀ ਕੋਈ ਇਹੋ ਜਿਹਾ ਹੁੰਦਾ ਉਹ ਲੋਕੇਸ਼ਨ ਲਾ ਕੇ ਟਾਈਮ ਦੇ ਨਾਲ ਉਹ ਸਾਨੂੰ ਭੇਜ ਸਕਦੇ ਆ ਕਿਉਂਕਿ ਜਿੱਥੇ ਵੀ ਕੋਈ ਇਹੋ ਜਿਹੀ ਹਰਕਤ ਕਰਦਾ ਕੋਈ ਇੰਡਸਟਰੀ ਆਲਾ ਕਿਉਂਕਿ ਇਹਨਾਂ ਨੇ ਸਵਾਹ ਜਿਹੜੀ ਚੱਕਣ ਦੀ بجائے ਉਡਾਈ ਜਾਂਦੇ ਸੀਗੇ ਤੇ ਹੁਣ ਜਿਹੜਨ ਦੀ ਆ ਇਹ ਉਡਾਣੀ ਬੰਦ ਹੋਈ ਆ ਤੇ ਟਰਾਲੀਆਂ ਭਰ-ਭਰ ਕੇ ਤੋਂ ਨਿਕਲਦੀਆਂ ਜਿਹੜੀਆਂ ਚੱਕਣੀਆਂ ਪੈਂਦੀਆਂ ਗਈ ਵਾਰ ਉਹ ਚੱਕਣ ਦੀ ਬਜਾਏ ਕਹਿੰਨਾ ਅੜਾ ਦਿਓ ਆਪੇ ਲੋਕਾਂ ਦੇ ਘਰਾਂ 'ਚ ਪੈਂਦੀ ਐ ਤੇ ਪੈਂਦੀ ਰੋਵੇ ਉਹਦੇ ਵਾਸਤੇ ਵੀ ਜਿਹੜਾ ਹੈਗਾ ਸਾਰਾ ਹੁਣ ਸ਼ਕਤੀ ਹੋਈ ਹੋਈ ਐ ਪੋਲੂਸ਼ਨ ਕੰਟਰੋਲ ਬੋਰਡ ਦੇ ਇੱਥੇ ਰਿਆਣਾ ਇੱਕ ਬੰਦਾ ਲੱਗਾ ਹੋਇਆ ਪੱਕਾ ਉਹ ਆਪ ਵੀ ਦੇਖਦੇ ਖੜਕੇ ਵੀ ਕਿਹੜੀ ਤੇ ਜਿਮਨੀ ਜੋ ਤੋਂ ਆ ਨਿਕਲਦਾ ਤੇ ਆਉਣ ਵਾਲੇ ਮਾਰਜ਼ ਤਿੱਕਰ ਇੱਕ ਹੋਰ ਆ ਗਿਆ ਕਿ ਇਹਨੂੰ ਹੋਰ ਵੀ ਜਿਹੜਾ ਹੈਗਾ ਹਵਾ ਦੇ ਜਿਹੜਾ ਛੱਡਣਾ ਇਹਨੂੰ ਹੋਰ ਵੀ ਪਿਉਰੀਫਾਈ ਕਰਕੇ ਉਹ ਵੀ ਸਿਸਟਮ ਜਿਹੜਾ ਹੈਗਾ ਇਹਨਾਂ ਨੂੰ ਮਾਰਜ਼ ਤਿੱਕਰ ਹਦਾਇਤਾਂ ਮੈਂ ਤਿੱਕਰ ਹੋਈਆਂ ਉਹ ਲੱਗਿਆ ਤਾਂ ਫਿਰ ਬਿਲਕੁਲ ਜਿਹੜਾ ਹੈਗਾ ਕਲੀਨ ਹੋ ਜਾਊਗਾ। ਮੋਹ ਜੀ ਪਹਿਲੀ ਵਾਰ ਦੇਖਿਆ ਕਿ ਸਰਕਾਰ ਦੇ ਮੰਤਰੀ ਖੁਦ ਇੱਥੇ ਉਤਰੇ ਜਿਹੜੇ ਆਪ ਲਗਾਤਾਰ ਦੇਖ ਰਹੇ ਨੇ ਇਸ ਪ੍ਰੋਜੈਕਟ ਨੂੰ ਗਵਰਨਰ ਸਾਹਿਬ ਖੁਦ ਜਿਹੜੇ ਨੇ ਉਹ ਵਿਜ਼ਿਟ ਕਰਕੇ ਗਏ ਨੇ ਉਹਨਾਂ ਨੇ ਕਿਹਾ ਕਿ ਹਰ ਮਹੀਨੇ ਜਿਹੜੀ ਇੱਥੇ ਮੀਟਿੰਗ ਜਿਹੜੀ ਆ ਰੱਖੀ ਜਾਵੇ। ਤਾਂ ਉਹ ਕਿਸ ਤਰ੍ਹਾਂ ਦੇ ਦੋ ਕੀ ਗੱਲਬਾਤ ਹੋਈ ਸੀ ਗਵਰਨਰ ਸਾਹਿਬ ਨਾਲ ਉਸ ਦੀ? ਇਉਂ ਨਾ ਉਹਨਾਂ ਨੇ ਆਪ ਹੀ ਕਿਹਾ ਸੀਗਾ ਕਿ ਅਸੀਂ ਹਰ ਮਹੀਨੇ ਇੱਕ ਮੀਟਿੰਗ ਰੱਖਾਂਗੇ। ਹੁਣ ਕਿਸੇ ਵੀ ਸਨਿਸਰਵਾਰ ਫਰਵਰੀ ਮਹੀਨੇ ਦੇ ਵਿੱਚ ਉਹ ਮੀਟਿੰਗ ਆ ਸਕਦੀ ਹੈ। ਸੋ ਇਹਦੀ ਪ੍ਰੋਗਰੈਸ ਦਾ ਜਾਇਜ਼ਾ ਮੈਂ ਕਿੰਨੇ ਕੰਮ ਕਰ ਰਹੇ ਆ ਕਿਹੜੇ ਨਹੀਂ ਕਰ ਰਹੇ ਕਿਸੇ ਦੇ ਵਿੱਚ ਅੜਚਨ ਆ ਰਹੀ ਆ ਉਹ ਗਵਰਨਰ ਸਾਹਿਬ ਵੀ ਮੰਤਰੀ ਸਾਹਿਬ ਆਪ ਉਦੋਂ ਮਗਰੋਂ ਫਿਰ ਕਿਹੜਾ ਮਰ ਗਿਆ ਤੇ ਉਹ ਲਗਾਤਾਰ ਉਹ ਚਿੰਤਾ ਦਾ ਕਿਉਂਕਿ ਜਿਹੜਾ ਲੋਕਲ ਬਾਡੀ ਹੈ ਇਹ ਸਾਰਾ ਜਿਆਦਾ ਜਿਹੜਾ ਹੈਗਾ ਪੋਲੂਸ਼ਨ ਲੋਕਲ ਬਾਡੀ ਦਾ ਹੀ ਹੈ ਸਭ ਤੋਂ ਜ਼ਿਆਦਾ ਉਹਨਾਂ ਦੀ ਡਿਊਟੀ ਬਣਦੀ ਹੈ ਤੇ ਇਹੋ ਜੇ ਮੰਤਰੀ ਹੈਗੇ ਜਿਹੜੇ ਆਪ ਡਾਕਟਰ ਆ ਉਹਨਾਂ ਨੂੰ ਪਤਾ ਹੈ ਪੋਲੂਸ਼ਨ ਦਾ ਲੋਕਲ ਹੀ ਨੁਕਸਾਨ ਕਿੰਨਾ ਮਗਰੋਂ ਹੈਲਪ ਕਰਨ ਦੇ ਨਾਲੋਂ ਅਸੀਂ ਉਹਨਾਂ ਨੂੰ ਬਿਮਾਰ ਹੋਣ ਤੋਂ ਬਚਾ ਲਈਏ ਸੋ ਬੜੇ ਚਿੰਤਤ ਤਾਂ ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਜ਼ਰੂਰ ਸਾਨੂੰ ਦੇਖਣ ਨੂੰ ਮਿਲਣ ਆਇਆ ਜੀ ਨਜ਼ਰ ਲੱਗ ਰਿਹਾ ਕਿ ਸੁਧਾਰ ਆਇਆ ਫੈਕਟਰੀਆਂ ਦੇ ਡਰੇ ਨੇ ਜਾਂ ਇਹ ਤਾਂ ਨਹੀਂ ਡਰਾਉਣਾ ਸਾਡਾ ਕੋਈ ਫਰਜ਼ ਨਹੀਂਗਾ ਡਰਾਉਣਾ ਕਿਸੇ ਨੂੰ ਫਰਜ਼ ਨਹੀਂ ਫੈਕਟਰੀ ਲੱਗਣ ਫੈਕਟਰੀਆਂ ਵਧਣ ਅੰਡਾ ਫੈਕਟਰੀ ਵਿਕਾਸ ਕਰੇ ਪਰ ਕਿਸੇ ਨੂੰ ਕੋਈ ਹੱਕ ਨਹੀਂ ਕੋਈ 에ਅਰ ਪੋਲੂਸ਼ਨ ਕਰਕੇ ਲੋਕਾਂ ਦਾ ਜੀਣਾ ਹਰਾਮ ਕਰ ਦੇਵੇ ਕਿਸੇ ਨੂੰ ਕੋਈ ਹੱਕ ਨਹੀਂ ਕੋਈ ਪਾਣੀ ਗੰਦਾ ਪਾਵੇ ਕਿਸੇ ਨੂੰ ਕੋਈ ਅੱਕ ਨਹੀਂ ਗਾ ਉਹ ਇੰਨਾ ਖੜਕਾ ਕਰੇ ਗਵਾਂਡੀਆਂ ਦੇ ਉਹਨਾਂ ਦਾ ਸੋਨਾ ਵੀ ਔਖਾ ਹੋ ਜਾਵੇ ਇਹ ਸਾਰੀਆਂ ਚੀਜ਼ਾਂ ਲਾਵੇ ਅਧੀਨ ਜਿਹੜੀਆਂ ਹੈਗੀਆਂ ਉਹ ਫੈਕਟਰੀ ਨੂੰ ਕਰਨੀਆਂ ਚਾਹੀਦੀਆਂ ਤੇ ਕਿਸੇ ਨੂੰ ਕੋਈ ਕੰਪਲੇਂਟ ਦਾ ਮੌਕਾ ਹੀ ਨਾ ਮਿਲੇ ਕਿਉਂਕਿ ਜੇ ਇੰਡਸਟਰੀ ਐਸੇ ਲੱਗੀ ਹੋਈ ਲੋਕ ਇਹਨਾਂ ਦੀ ਸਪੋਰਟ ਕਰਨ ਲੋਕ ਤਾਂ ਹੀ ਕਰਨਗੇ ਜੇ ਉਹਨਾਂ ਨੂੰ ਕੋਈ ਸ਼ੌਕ ਹੋਊਗਾ ਜੇ ਉਹਨਾਂ ਨੂੰ ਤਾਂ ਘਰਾਂ ਤੋਂ ਨਹੀਂ ਨਿਕਲਣ ਦੇਂਦੇ ਤਾਂ ਇੰਡਸਟਰੀ ਜਿਹੜੀ ਹੈਗੀ ਆ ਉਹ ਕਿਦਾਂ ਵਿਕਾਸ ਕਰੂਗੀ ਸੋ ਇੰਡਸਟਰੀ ਦਾ ਪਹਿਲਾ ਫਰਜ਼ ਹੈ ਜਿੱਥੇ ਵੀ ਇੰਡਸਟਰੀ ਲੱਗੀ ਹੈ ਉੱਥੇ ਆਲੇ ਦੁਆਲੇ ਦਾ ਉਹ ਖਿਆਲ ਰੱਖਣ ਇਹਨਾਂ ਕੋਲ 2.5% ਪੈਸੇ ਵੀ ਹੁੰਦੇ ਆ ਜਿਹੜੇ এনवायरमेंट ਤੇ ਖਰਚ ਕਰਨੇ ਹੁੰਦੇ ਇਹਨਾਂ ਖਰਚੇ ਨਹੀਂ ਇਸੇ ਕਰਕੇ ਹਾਲਾਤ ਬਣੇ ਹੋਏ ਹੋਣ ਵਾਲੇ ਸਮੇਂ ਤੇ ਸਾਰਾ ਸੁਧਾਰ ਜ਼ਰੂਰ ਹੋਊਗਾ। ਪ੍ਰੈਕਟੀਕਲੀ ਆਲੇ ਦੇਖਣ ਆ ਰਹੇ ਘਾਟ ਕੀ ਤੁਸੀਂ ਜਿਹੜਾ ਤਿਆਰ ਕਰ ਰਹੇ ਦੇਖਦੇ। ਦੇਖੇ ਸਵੇ ਸਾਰੇ ਦੇਖੇ ਅਸੀਂ ਤਾਂ ਕਿਹੜਾ ਕੋਈ ਬੱਡ ਦੇ ਨਾ ਕਰ ਰਹੇ। ਸਾਡਾ ਤਾਂ ਮਕਸਦ ਆ ਕਿ ਜਿਹੜੇ ਪਿੱਛੇ ਆ ਉਹਨਾਂ ਨੂੰ ਵੀ ਇੱਕ ਮੈਸੇਜ ਚਲ ਜਾਵੇ ਕਿ ਅਸੀਂ ਨਹਾਉਣ ਵਾਸਤੇ ਬਣਾ ਰਹੇ ਆ ਇਹਦੇ ਵਿੱਚ ਗੰਦ ਨਹੀਂ ਛਿੱਟਣ ਦੇਵਾਂਗੇ। ਇਹ ਘਾਟ ਬਣਾਉਣ ਦਾ ਅਰਥ ਹੀ ਹੈ। ਇਹ ਘਾਟ ਕਿੰਨਾ ਕੁ ਲੰਬਾ ਜਿਹੜਾ ਵਾ ਥੋੜਾ ਜਿਹਾ 40 40 ਫੁੱਟ ਲੰਬਾ ਫਿਰ ਲੋੜ ਹੋਊਗਾ ਜਾਂਦੇ ਲੁਧਿਆਣੇ ਵਾਲੇ ਜਾਣਗੇ ਹੋਰ ਕਰ ਲਾਂਗੇ ਦੋ ਬਣਾ ਲਾਂਗੇ ਤਿੰਨ ਬਣਾ ਲਾਂ ਸੰਤ ਪ੍ਰਵੀシン ਸਿਟੀ ਵਾਲ ਨੇ ਜਿਹੜੇ ਕਿ ਦੱਸ ਰਹੇ ਨੇ ਕਿ ਇਹ ਘਾਟ ਜਿਹੜਾ ਵਾ 40 ਫੁੱਟ ਲੰਮਾ ਜਿਹੜਾ ਵਾ ਤਿਆਰ ਕੀਤਾ ਜਾ ਰਿਹਾ ਵਾ ਤਾਂ ਇਸ ਜਗ੍ਹਾ ਤੇ ਇਸ਼ਨਾਨ ਜਿਹੜਾ ਵਾ ਕਰਾਇਆ ਜਾਵੇਗਾ ਪਹਿਲਾ ਇਸ਼ਨਾਨ ਜਿਹੜਾ ਵਾ ਇਸ ਜਗ੍ਹਾ ਤੇ ਹੋਵੇਗਾ ਬਾਬਾ ਜੀ ਇਹ ਸਲੋਗਨ ਵੀ ਲਗਾਇਆ ਕਿ ਗੁਰਨਾਨ ਦੇਵ ਜੀ ਚਰਨਸ਼ੋ ਇਹ ਦਰਿਆ ਹੈਗਾ ਤਰਤੀ ਹੈਗੀ ਹੈਗੀ ਆ ਤਾਂ ਇੱਥੇ ਹੁਣ ਪਹਿਲਾ ਇਸ਼ਨਾਨ ਕਦੋਂ ਤੱਕ ਹੋ ਜਾਏਗਾ ਇਹ ਦੱਸ ਨੇ ਇਹ ਤਾਂ ਹੁਣ ਪਿਛੋ ਪਾਣੀ ਜਦੋਂ ਸਾਫ਼ ਹੋਊਗਾ ਜਿੰਨਾ ਚਿਰ ਪਾਣੀ ਸਾਫ਼ ਨਹੀਂ ਆਉਂਦਾ ਉਹਨਾਂ ਦੇਰ ਤੱਕ ਕਿਸੇ ਨੂੰ ਇਜਾਜ਼ਤ ਨਹੀਂ ਦੇਵਾਂਗੇ ਪਰ ਜਦੋਂ ਦੇਵਾਂਗੇ ਪਹਿਲਾਂ ਅਸੀਂ ਆਪ ਇਸ਼ਨਾਨ ਕਰਾਂਗੇ ਤੋ ਫੇਰ ਕਿਦੋਂ ਤੱਕ ਕਿਹੜਾ ਮਹੀਨਾ ਆਪਾ ਉਹ ਹੁਣ ਵਾਹੀਦਾ ਸਾਕੀ ਤੇ ਲੱਗਦਾ ਕਿ ਲੱਗ ਜਾਏ। ਵਾਹੀਦਾ ਕਰਦੇ ਕੱਲ ਨੂੰ ਹੋ ਜਾਵੇ। ਪਰ ਹੈ ਵਾਹਿਗੁਰੂ ਦੇ ਹੱਥੇ ਜਿੰਨੇ ਵੀ ਜਿੱਦਾਂ ਨਾਲ ਕੋਸ਼ਿਸ਼ਾਂ ਕਰ ਰਹੇ ਆ ਇਮਾਨਦਾਰੀ ਨਾਲ। ਬਾਕੀ ਵਾਹਿਗੁਰੂ ਦੇ ਹੱਥੋਂ। ਇੰਸ਼ਾਅੱਲਾ ਕੰਮ ਸ਼ੁਰੂ ਹੋ ਗਿਆ ਇਹ ਜਿਹੜਾ ਗੋਬਰ ਵਾਲਾ। ਸਾਰੇ ਗੋ ਮਸ਼ੀਨਾਂ ਲੱਗੀਆਂ ਹੋਈਆਂ ਕਿ ਜਿਹੜਾ ਇਹਨਾਂ ਨੇ ਮੇਂ ਭਰੀ ਹੋਇਆ ਸੀ ਦਰਿਆ ਉਹ ਕੋਏ ਨੂੰ ਕੱਢ ਰਹੇ। ਤੇ ਗਾਂ ਤੋਂ ਇਹਨਾਂ ਨੂੰ ਹੱਥ ਵੀ ਜੋੜ ਰਹੇ ਆ। ਤੇ ਜੇ ਨਾ ਹੱਥਾ ਜੋੜਨ ਵਾਲੀ ਗੱਲ ਮੰਨੀ ਫੇਰ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ ਬਿਲਕੁਲ ਤੇ ਹੱਥ ਜੋੜ ਕੇ ਇਹਨਾਂ ਨੂੰ ਮਨਾਇਆ ਜਾ ਰਿਹਾ ਵਾ ਅਗਰ ਨਾ ਮੰਨੇ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤਾਂ ਇਹ ਘਾਟ ਜਿਹੜਾ ਵਾ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਜਾ ਰਿਹਾ ਪੱਥਰ ਜਿਹੜੇ ਨੇ ਉਹ ਮੰਗਾਏ ਗਏ ਨੇ ਬਾਏ ਜਕਾਰਾ ਛੱਡਿਆ ਗਿਆ ਵਾ ਤਾਂ ਇਹ ਘਾੜ ਦੀਆਂ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬੁੱਢੇ ਦਰਿਆ ਤੇ ਪਹਿਲਾ ਇਸ਼ਨਾਨ ਜਿਹੜਾ ਵਾ ਉਹ ਜਲਦ ਜਿਹੜਾ ਵਾ ਬਾਬਾ ਜੀ ਨੇ ਕਹਿ ਕਿ ਕਰਾਇਆ ਜਾਵੇਗਾ ਤਾਂ ਇਹ ਜਮਾਲਪੁਰ ਦੇ ਕੋਲ ਜਿਹੜਾ ਵਾ ਇਹ ਘਾੜ ਜਿਹੜਾ ਵਾ ਤਿਆਰ ਕੀਤਾ ਜਾ ਰਿਹਾ ਵਾ ਇਸ ਤੋਂ ਪਿੱਛੋਂ ਇੱਥੋਂ ਸ਼ਹਿਰ ਜਿਹੜਾ ਵਾ ਦੱਸਿਆ ਜਾ ਰਿਹਾ ਕਿ ਸ਼ੁਰੂ ਹੁੰਦਾ ਵਾ ਇਸ ਤੋਂ ਪਿੱਛੋਂ ਜਿਹੜੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਬੁੱਢੇ ਦਰਿਆ ਤੋਂ ਇਹ ਦਰਿਆ ਜਿਹੜਾ ਪਿੱਛੇ ਸ਼ੁਰੂ ਹੁੰਦਾ ਵਾ ਪਿੱਛੇ ਕੋਈ ਫੈਕਟਰੀ ਜਿਹੜੀ ਆ ਉਹ ਨਹੀਂ ਹੈਗੀ ਆ ਅ ਪਿੱਛੇ ਜਿਹੜਾ ਡੈਰੀਆਂ ਦਾ ਗੋਬਰ ਜਿਹੜਾ ਉਹ ਅੱਗੇ ਚਿਰਦਾ ਸੀ ਉਸ ਨੂੰ ਬੰਦ ਕਰਾਇਆ ਗਿਆ ਵਾ ਤਾਂ ਅਗਲੀਆਂ ਜਿਹੜੀਆਂ ਵਾ ਘਾੜਦੀਆਂ ਤਸਵੀਰਾਂ ਜੋ ਤੁਹਾਨੂੰ ਦਿਖਾਵਾਂਗੇ ਘਾੜ ਅੱਗੇ ਤਿਆਰ ਕੀਤਾ ਜਾ ਰਿਹਾ ਵਾ ਅੱਗੇ ਫੈਕਟਰੀਆਂ ਨੇ ਅਗਰ ਫੈਕਟਰੀਆਂ ਦਾ ਪਾਣੀ ਇਸ ਦੇ ਵਿੱਚ ਗਿਰਦਾ ਵਾ ਤਾਂ ਅੱਗੇ ਜ਼ਿੰਮੇਵਾਰੀ ਜਿਹੜੀ ਆ ਪ੍ਰਸ਼ਾਸਨ ਦੀ ਹੋਵੇਗੀ ਤਾਂ ਕਾਨੂੰਨੀ ਕਾਰਵਾਈ ਜਿਹੜੀ ਬਾਬਾ ਜੀ ਨੇ ਕਿਹਾ ਕਿ ਕੀਤੀ ਜਾਵੇਗੀ ਤਾਂ ਜਲਦ ਇਸ ਘਾਟ ਨੂੰ ਸ਼ੁਰੂ ਕਰਾਉਣ ਦੇ ਲਈ ਕੰਮ ਜਿਹੜਾ ਬਹੁਤ ਤੇਜ਼ੀ ਨਾਲ ਕੀਤਾ ਜਾ ਰਿਹਾ ਵਾ ਬਾਬਾ ਜੀ ਨੇ ਕਿਹਾ ਕਿ ਜਲਦ ਹੀ ਇਸ ਘਾਟ ਤੇ ਜਿਹੜਾ ਵਾ ਇਸ਼ਨਾਨ ਜਿਹੜਾ ਵਾ ਕਰਾਇਆ ਜਾਵੇਗਾ ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ ਜਗਮਨ ਟੀਵੀ ਲੁਧਿਆਣਾ